ਬੱਲੇ ਬੱਲੇ ਕਰਵਾਵੇਗਾ। ਐਨ ਕਹਿੰਦੇ ਵੱਡਾ ਮੇਲਾ ਖੇਡਿਆ ਜਾ ਰਿਹਾ। ਇਧਰਲੇ ਪਾਸੇ ਫਰਿਆਦ ਅਲੀ, ਫਰਿਆਦ ਅਲੀ, ਫਰਿਆਦ ਅਲੀ, ਫਰਿਆਦ ਅਲੀ, ਏ ਬੱਲੇ ਬੱਲੇ ਬੱਲੇ।
ਆਓ ਸਾਹਮਣੇ ਜਸਮਾਨੀ ਚੁਬਕ, ਫਰਿਆਦ ਅਲੀ ਸਿਰੇ ਦਾ ਜੱਫਾ ਲਾ ਗਿਆ ਤੇ ਨੰਬਰ ਜਿਹੜਾ ਗੱਲਾਂ ਸਿਰੇ ਨਾਲ ਖਾਨ ਭੈਣੀ ਵਾਲਾ, ਸਨੀ ਆਦਮ ਵਾਲੀਆ ਔਰ ਗੱਲਾਂ ਵੱਡੇ ਪੱਧਰ ਤੇ ਚੋਟੀ ਦਾ ਮੈਚ ਖੇਡਿਆ ਜਾ ਰਿਹਾ। ਆ ਖਾਨ ਭੈਣੀ ਵਾਲਾ ਵੀ ਆ ਗਿਆ, ਚੋਟੀ ਦਾ ਮੇਲਾ।
ਇਧਰਲੇ ਪਾਸੇ ਰਾਂਝਾ ਤੇ ਸੰਦੀਪ ਗੁੱਜਰ, ਇੱਕ ਪਾਸੇ ਰਾਂਝਾ ਤੇ ਦੂਜੇ ਆਓ ਕਹਿੰਦੇ ਪ੍ਰਦੁਮਨ, ਕਹਿੰਦੇ ਅਗਲੀ ਕਬੱਡੀ ਪਾਉਣ ਲਈ ਪ੍ਰਦੁਮਨ ਤਿਆਰ ਬਰ ਤਿਆਰ ਹੈ। ਵੱਡਾ ਮੈਚ ਖੇਡਿਆ ਜਾ ਰਿਹਾ। ਲਓ ਸਾਹਮਣੇ ਦੇਖਾਂਗੇ ਚਾਰ ਖਿਡਾਰੀ ਆਓ ਤਿਆਰ ਬਰ ਤਿਆਰ ਨੇ ਇਧਰਲੇ ਪਾਸੇ।
ਇਹ ਸਨੀ ਸਨੀ ਆਦਮ ਵਾਲੀਆ ਸਿਰੇ ਦਾ ਜੱਫਾ ਲਾ ਗਿਆ ਤੇ ਨੰਬਰ ਜਿਹੜਾ ਯਾਰ ਕਬੱਡੀ ਕਲੱਬ ਸ਼ਕਰਪੁਰ ਦੀ ਟੀਮ ਦੇ ਖਾਤੇ ਜੁੜਦਾ ਹੋਇਆ। ਆ ਬੱਬਰਾ ਇਹਦਾ ਠਿਕਰੀਵਾਲ ਪਿੰਡ ਚੋਟੀ ਦਾ ਮੈਚ ਖੇਡਿਆ ਜਾ ਰਿਹਾ। ਆ ਮੈਚ ਤੋਂ ਬਾਅਦ ਪ੍ਰਬੰਧਕਾਂ ਨੂੰ ਮੇਰੀ ਬੇਨਤੀ ਹੈ, ਜ਼ਰੂਰ ਮੈਚ ਦੱਸਿਆ ਜਾਵੇ। ਲਾਡਪੁਰੀਆ ਬੱਗਾ ਜਿੱਥੇ ਵਾਸ ਹੁੰਦਾ ਹੋਵੇ, ਮੋਨੂ ਸਰਪੰਚ ਨਾਲ ਸੰਪਰਕ ਬਣਾਵੇ, ਮੇਰੀ ਬੇਨਤੀ ਟਾਂਡੇ ਵਾਲੇ ਭਰਾ ਦੇ ਨਾਲ। ਗੱਲਾਂ ਸਿਰੇ ਪਰ ਡਬਲ ਟੱਚ ਦਾ ਇਸ਼ਾਰਾ ਚੁੱਕਿਆ ਹੋਇਆ।
ਸਾਹਮਣੇ ਅੰਕੁਰ ਕਬੱਡੀ ਪਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ ਦੇਖਾਂਗੇ। ਅੰਕੁਰ ਕਹਿੰਦੇ ਲੋੜ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਦੇ ਮੈਦਾਨ ਦੇ ਵਿੱਚ ਤਿਆਰ ਬਰ ਤਿਆਰ ਹੈ। ਉਧਰਲੇ ਪਾਸੇ ਚਾਰ ਖਿਡਾਰੀ, ਹੁਣ ਚਾਰਾਂ ਦੇ ਵਿੱਚੋਂ ਦੇਖਾਂਗੇ ਕਾਕੇ ਨੇ ਟਰਾਈ ਕੀਤੀ ਹੈ, ਨੰਬਰ ਰੇਡਰ ਨੇ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਦਿੱਤਾ। ਆ ਸ਼ਹਿਜ਼ਾਦਾ ਕਬੱਡੀ ਪਾ ਰਿਹਾ।
ਇਹ ਕਬੱਡੀ ਦਾ ਉੱਡਣਾ ਸਭ ਕਬੱਡੀ ਪਾ ਰਿਹਾ। ਫਕੀਰ ਹੁਸੈਨ ਦਾ ਪੁੱਤਰ ਕਬੱਡੀ ਪਾ ਰਿਹਾ, ਮਲੂਕ ਦਾ ਵੀਰ ਕਦੇ ਕਬੱਡੀ ਪਾ ਰਿਹਾ, ਮੱਖਲਈ ਦਾ ਭਾਂਜਾ ਕਦੇ ਕਬੱਡੀ ਪਾ ਰਿਹਾ। ਗੱਲਾਂ ਸਿਰੇ ਲਾਉਂਦਾ ਆਜ਼ਾਦ ਕਬੱਡੀ ਕਲੱਬ ਫਕਰਪੁਰ ਦੀ ਟੀਮ, ਦਲਵਿੰਦਰ ਸਿੰਘ ਪਟਵਾਰੀ ਸਾਹਿਬ ਦੀ ਟੀਮ ਖੇਡਦੀ ਹੈ। ਪਰ ਇਧਰਲੇ ਪਾਸੇ ਬਿੰਦਰ ਬਿੰਦਰ ਦੋਰੇ ਦੀ ਧਰਤੀ, ਕਦੇ ਅਮਨ ਦੋਰਾ, ਗੱਲਾਂ ਸਿਰੇ।
ਕਹਿੰਦੇ ਕਾਲਾ, ਕਹਿੰਦੇ ਬਿੰਦਰ ਦਿਓਰਾ ਤੇ ਕਾਲਾ ਹੋਏ ਨੇ। ਵੱਡਾ ਵੱਡਾ ਮੈਚ ਖੇਡਿਆ ਜਾ ਰਿਹਾ ਖੇਡ ਮੈਦਾਨ ਦੇ ਵਿੱਚ ਦੇਖਾਂਗੇ। ਅੰਕਿਤ ਕਹਿੰਦੇ ਖੇਡ ਮੈਦਾਨ ਦੇ ਵਿੱਚ ਤਿਆਰ ਬਰ ਤਿਆਰ, ਡਾਂਡ ਵਾਲਾ ਕਬੱਡੀ ਪਾ ਰਿਹਾ। ਵੀਰੇ ਮੂਵ ਸਪਰੇ ਪੁੱਜਦੀ ਕਰਦੀ ਏ, ਮੂਵ ਸਪਰੇ ਪੁੱਜਦੀ ਕਰਦੀ ਏ ਅੰਕਿਤ ਡਾਂਡ। ਦੂਜੇ ਪਾਸੇ ਕਹਿੰਦੇ ਆਓ ਕਹਿੰਦੇ ਖਾਨ ਟਰਾਈ ਕਰਦਾ, ਪਰ ਅੰਕਿਤ ਇੱਕ ਤਗੜੇ ਨੰਬਰ ਦਾ ਵਾਧਾ ਕਰ ਗਿਆ ਆਪਣੀ ਟੀਮ ਦੇ ਖਾਤੇ ਵਿੱਚ।
ਆਇਆ ਗੱਲਾਂ ਸਿਰੇ ਲਾ ਰਿਹਾ ਪੰਜਾਬ ਦੇ ਵੱਡੇ ਵੱਡੇ ਮੇਲਿਆਂ ਦੇ ਉੱਤੇ। ਅੱਜ ਲਾਹੌਰੀਆ ਵੀ ਉਤਰ ਗਿਆ ਦਿੱਲੀ ਦੇ ਵਿੱਚ, ਗੱਲਾਂ ਸਿਰੇ ਲਾਵੇਗਾ ਦੋ ਫਰਵਰੀ ਨੂੰ, ਗੱਲਾਂ ਵੱਡੀਆਂ ਹੋਣਗੀਆਂ। ਪਰ ਇਧਰਲੇ ਪਾਸੇ ਕਸੀਟਪੁਰੀਆ।
ਗੱਲਾਂ ਟਿਕਾਣੇ ਗੱਲਾਂ ਟਿਕਾਣੇ ਲੱਗੀਆਂ ਨੇ। ਆਹ ਟੱਕਰ ਕਹਿੰਦੇ ਸਿਰੇ ਦੀ ਹੋਈ ਹੈ। ਇਹ ਕਹਿੰਦੇ ਰਾਹੁਲ ਕੌਂਕੇ ਵਾਲੇ ਨਾਲ ਟੱਕਰ ਹੋ ਗਈ ਹੈ। ਨੰਬਰ ਕਹਿੰਦੇ ਚੋਟੀ ਦਾ ਜੋੜਦਾ ਮੁੰਡੇ ਨੇ ਆਪਣੀ ਟੀਮ ਦੇ ਖਾਤੇ ਵਿੱਚ। ਅਗਲੀ ਕਬੱਡੀ ਪਾਉਣ ਦੇ ਲਈ ਕਹਿੰਦੇ ਆ ਕਹਿੰਦੇ ਅੰਕੁਸ਼ ਕੇ ਤਿਆਰ ਬਰ ਤਿਆਰ ਹੈ। ਮੈਚ ਚੋਟੀ ਦਾ ਖੇਡਿਆ ਜਾ ਰਿਹਾ ਖੇਡ ਮੈਦਾਨ ਦੇ ਵਿੱਚ। ਚਾਰਾਂ ਤੇ ਧਾਵਾ ਬੋਲ ਦਿੱਤਾ, ਹੁਣ ਕਿਹੜਾ ਬੱਲੇ ਬੱਲੇ ਕਰਵਾਵੇਗਾ। ਇਹ ਆ ਕਾਕਾ ਆਉ ਸ਼ੱਕਰਪੁਰੀਆ ਕਰਦਾ ਟਰਾਈ ਖੇਡ ਦੇ ਮੈਦਾਨ ਦੇ ਵਿੱਚ। ਆਓ ਟੱਕਰ ਵੱਡੀ,
ਟੱਕਰ ਵੱਡੀ ਸ਼ੱਕਰਪੁਰੀਆ ਕਾਕਾ ਆ ਸਾਬਾ ਕੀੜੀ ਫਗਾਨੇ ਦੀ ਧਰਤੀ ਦਾ ਗਿਆਰਾਂ ਜਨਵਰੀ ਆ ਮੁੰਡੇ ਨੇ ਮੇਰੀ ਅੱਖਾਂ ਦੇ ਸਾਹਮਣੇ ਪਠਾਨਕੋਟ ਦੀ ਧਰਤੀ, ਫਤਿਹਗੜ੍ਹ ਬਿਆਸ ਲਾੜੀ ਦੀ ਧਰਤੀ ਦੇ ਕਹਿੰਦੇ ਆਹ ਮੁੰਡੇ ਨੇ ਮੋਟਰਸਾਈਕਲ ਜਿੱਤਿਆ। ਮੋਨੂ ਸਰਪੰਚ, ਟਾਂਡਾ ਰਾਮ ਸਾਹਿਬ, ਐਸਪੀ ਲਾਹੌਰੀਆ ਤੇ ਕਹਿੰਦੇ ਯੂ ਐਸ ਏ ਵਾਲੇ, ਯੂਕੇ ਵਾਲੇ ਤੇ ਨਿਊਜ਼ੀਲੈਂਡ ਵਾਲਿਆਂ ਨੇ ਸੱਦੇ ਲਾ ਦਿੱਤੇ ਨੇ। ਤੇ ਦੋ ਫਰਵਰੀ ਨੂੰ ਟਾਂਡਾ ਰਾਮ ਸਾਹਿਬ ਵਿੱਚ ਦੋ ਲੱਖ ਡੇਢ ਲੱਖ ਬੈਸਟਾਂ ਨੂੰ ਫੋੜ
ਇਹ ਫੋੜ ਫੋੜ ਦਿੱਤੇ ਜਾਣਗੇ। ਇੱਕ ਪਾਸੇ ਹੁਸੈਨ ਕਹਿੰਦੇ ਪ੍ਰਦੁਮਨ ਤਿਆਰ ਬਰ ਤਿਆਰ ਹੈ। ਇਹ ਕਹਿੰਦੇ ਦੋ ਸਾਲ ਕੈਨੇਡਾ ਖੇਡਿਆ ਮੁੰਡਾ। ਆਓ ਗੱਲਾਂ ਟਿਕਾਣੇ ਲੱਗੀਆਂ। ਵੀਰੇ ਮੂਵ ਸਪਰੇ ਪੁੱਜਦੀ ਕਰੀਏ, ਬਾਰ-ਬਾਰ ਬੇਨਤੀ ਆ ਰਹੀ ਹੈ ਗਣੇਸ਼ ਵੀਰੇ, ਮੂਵ ਸਪਰੇ ਜ਼ਰੂਰ ਪੁੱਜਦਾ ਕਰ ਦਈਏ। ਫਰਿਆਦ ਆ ਫਰਿਆਦ ਫਰਿਆਦ ਟਰਾਈ ਕਰਦਾ, ਨੰਬਰ ਰੇਡਰ ਦੇ ਖਾਤੇ ਹੈ।
ਪ੍ਰਬੰਧਕਾਂ ਨੂੰ ਮੇਰੀ ਬੇਨਤੀ, ਅਗਲਾ ਮੈਚ ਦੱਸ ਦਿਓ ਭਾਈ ਜ਼ਰੂਰ, ਗਰਾਊਂਡ ਚੱਲਦੀ ਰਵੇ। ਲਾਡਪੁਰੀਏ ਬੱਗੇ ਨੂੰ ਬੇਨਤੀ ਹੈ ਕਿ ਮੋਨੂ ਸਰਪੰਚ ਭਾਈ ਨਾਲ ਜ਼ਰੂਰ ਸੰਪਰਕ ਬਣਾਵੇ। ਗੱਲਾਂ ਸਿਰੇ, ਪਰ ਇਧਰਲੇ ਪਾਸੇ ਕਿਆ ਗੱਲਾਂ ਗੱਲਾਂ ਸਿਰੇ ਆ ਬੱਗੇ, ਗੱਲਾਂ ਸਿਰੇ। ਪੁਆਇੰਟ ਰੇਡਰ ਦਾ, ਰੇਡਰ ਦਾ। ਘਸੀਟਪੁਰੀਆ ਚੱਕ ਲਾ।
ਉਧਰ ਬੋਂਗੋ ਸਾਈਪ੍ਰਸ ਵੱਲੋਂ ਫਰਿਆਦ ਦੇ ਦੋ ਜੱਫੇ ਇੱਕ ਹਜ਼ਾਰ ਦੇ ਹੋਣਗੇ, ਨੋਟ ਰੱਖਿਓ, ਮੇਰੀ ਬੇਨਤੀ ਹੈ। ਮੈਚ ਚੋਟੀ ਦਾ ਖੇਡਿਆ ਜਾ ਰਿਹਾ। ਇੱਧਰ ਕਹਿੰਦੇ ਅੰਕੁਰ ਕਬੱਡੀ ਪਾ ਰਿਹਾ, ਸਾਹਮਣੇ ਦੇਖਾਂਗੇ ਇਧਰਲੇ ਪਾਸੇ ਰਮਜ਼ਾਨ ਆਓ ਕਰਦਾ ਟਰਾਈ, ਫੜਿਆ ਗੁੱਟ ਤੇ ਨੰਬਰ ਰੇਡਰ ਨੇ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਦਿੱਤਾ। ਆ ਕਹਿੰਦੇ ਗੱਭਰੂ ਚੱਲ ਮਾ ਗੱਭਰੂ ਆ।
ਬੱਬਰਾ ਬੱਬਰਾ ਠਿਕਰੀਵਾਲ ਦੀ ਧਰਤੀ ਦਾ, ਕਦੇ ਗੁਰਪ੍ਰੀਤ ਦੇ ਚਰਚੇ ਹੋਏ ਨੇ, ਇਹ ਨਿਊਜ਼ੀਲੈਂਡ ਦੀ ਧਰਤੀ ਤੇ ਵੀ ਖੇਡਦਾ, ਪਰ ਗੱਲਾਂ ਸਿਰੇ ਲਾ ਰਿਹਾ। ਯਾਦ ਕਬੱਡੀ ਸ਼ਕਰਪੁਰ ਦੀ ਟੀਮ, ਦਲਵਿੰਦਰ ਸਿੰਘ ਪਟਵਾਰੀ ਦੀ ਟੀਮ ਖੇਡਦੀ ਏ। ਸੋਲਾਂ ਤੇ ਸਤਾਰਾਂ ਢਾਡੇ ਡਰਵਾਲ ਵਾਲੇ ਬੈਠੇ ਹੋਣ, ਜਰਨੈਲ ਹਰੀ ਸਿੰਘ ਨਲੂਆ ਸਪੋਰਟ ਕਲੱਬ ਦੀ ਧਰਤੀ ਦੇ ਵੱਡੀਆਂ ਰੌਣਕਾਂ ਲੱਗਣਗੀਆਂ ਚੌਦਾਂ ਤੇ ਪੰਦਰਾਂ ਫਰਵਰੀ। ਜੈ ਬਾਬਾ ਦਿਆਲੂ ਜੀ ਸਪੋਰਟ ਰੈਲੀ ਵਾਲੇ ਸੱਦੇ ਲਾ ਰਹੇ ਨੇ, ਪਰ ਇਧਰਲੇ ਪਾਸੇ ਮੇਲਾ ਸਿੱਬੋ ਚੱਕੀਆਂ ਦਾ, ਮੇਲਾ ਸਿੱਬੋ ਚੱਕੀਆਂ ਦਾ।
ਏ ਮੇਲਾ ਛਿੱਬੋ ਚੱਕੀਆਂ ਦਾ, ਪਰ ਬਬਰਾ ਕਹਿੰਦਾ ਇਹ ਪਰੇ ਹਟ ਜੋ, ਪਰੇ ਹਟ ਜੋ। ਗੱਲਾਂ ਕਹਿੰਦੇ ਟਿਕਾਣੇ ਲਾ ਰਿਹਾ। ਮੇਲਾ ਚੋਟੀ ਦਾ ਖੇਡਿਆ ਜਾ ਰਿਹਾ। ਅੰਕਿਤ ਡਾਂਡ ਵਾਲਾ ਕਬੱਡੀ ਪਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ, ਕਿ ਖੇਡ ਦੇ ਮੈਦਾਨ ਵਿੱਚ ਖਿੱਚਤੀ ਲਕੀਰ, ਅੱਜ ਪਤਾ ਲੱਗੂ ਕਿਹਦਾ ਤਕੜਾ ਸਰੀਰ।
ਤਕੜਾ ਸਰੀਰ, ਤਕੜਾ ਸਰੀਰ। ਅਜੇ ਮੋਟਰਸਾਈਕਲਾਂ ਦੇ ਫੈਸਲੇ ਹੋਏ ਨੇ। ਐਸ ਜਿਸਮਾਨੀ ਚੁਬਕ ਫਰਿਆਦ ਅਲੀ ਸ਼ਕਰਪੁਰੀਆ, ਫਰਿਆਦ ਅਲੀ ਸ਼ਕਰਪੁਰੀਆ ਨਹੀਂ ਜੱਫਾ ਲਾ ਸਕਿਆ ਤੇ ਪੁਆਇੰਟ ਰੇਡਰ ਦੇ ਖਾਤੇ 'ਚ। ਦਾ ਬੈਸਟ ਉੱਡਣਾ ਸੱਪ ਦਿਨ ਦੇ ਕੱਪ ਦੇ ਵਿੱਚ ਵੀ ਕਹਿੰਦੇ ਬੱਲੇ ਬੱਲੇ ਕਰਾਉਣ ਵਾਲਾ, ਕਦੇ ਹਾਰਲੇ ਜਿੱਤਦਾ, ਕਦੇ ਫੋੜ ਜਿੱਤਦਾ। ਮੱਖਣ ਅਲੀ ਦਾ ਭਾਂਜਾ ਕਦੇ ਕਬੱਡੀ ਪਾ ਰਿਹਾ, ਫਕੀਰ ਹੁਸੈਨ ਦਾ ਪੁੱਤਰ ਕਦੇ ਕਬੱਡੀ ਪਾ ਰਿਹਾ। ਗੱਲਾਂ ਸਿਰੇ ਲੱਗੀਆਂ ਹੋਈਆਂ ਨੇ, ਪਰ ਉੱਡਣਾ ਸੱਪ ਭੱਜ ਤੁਰਿਆ ਤੇ ਪੁਆਇੰਟ ਰੇਡਰ ਦੇ ਖਾਤੇ।
ਟਵਾਲ, ਗੁਰਦੀਪ ਟਵਾਲ ਤੇ ਮਨਜੋਤ ਮਾਛੀਵਾੜਾ ਨਿਊਜ਼ੀਲੈਂਡ, ਜਿਹਦੀ ਸਪਾਂਸਰ ਕੀਤੀ ਟੀਮ ਖੇਡ ਮੈਦਾਨ ਦੇ ਵਿੱਚ ਖੇਡਦੀ ਹੈ। ਗੱਲਾਂ ਟਿਕਾਣੇ ਲੱਗੀ ਹੈ। ਇੱਕ ਕਹਿੰਦੇ ਅੰਕੁਸ਼ ਕਬੱਡੀ ਪਾ ਰਿਹਾ, ਉਹ ਭਿੱਖੇ ਵੰਡ ਵਾਲਾ। ਲਓ ਸਾਹਮਣੇ ਦੇਖਾਂਗੇ ਆ ਕਹਿੰਦੇ ਆਦਮਪੁਰੀਆ ਟਰਾਈ ਕਰਦਾ, ਨੰਬਰ ਰੇਡਰ ਨੇ ਆਪਣੀ ਟੀਮ
ਕੇ ਆਇਆ। ਇਹ ਕਾਲੇ ਧਨੋਲੇ ਦਾ ਪੇਂਡੂ ਏ, ਜਗਤਾਰ ਸਿੰਘ ਧਨੋਲੇ ਦੀਆਂ ਗੱਲਾਂ ਵੀ ਵੱਡੇ ਪੱਧਰ ਤੇ ਹੋਈਆਂ ਨੇ। ਵੱਡਾ ਮੈਚ ਖੇਡਿਆ ਜਾ ਰਿਹਾ, ਗੱਲਾਂ ਸਿਰੇ ਨੇ। ਮੈਚ ਵਾਲਾ ਚੋਟੀ ਦਾ ਲਾਲੀ ਕਹਿੰਦੇ ਕਬੱਡੀ ਪਾ ਰਿਹਾ, ਮੇਲਾ ਸਿੱਬੋ ਚੱਕੀਆਂ ਦਾ।
ਏ ਰਾਹੁਲ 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 ਟਰਾਈ ਕਰਦਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਿਆਰ ਦੀ ਯਾਰ ਇਹਨਾਂ ਖਿਡਾਰੀਆਂ ਦਾ। ਲਓ ਸਾਹਮਣੇ ਅਗਲੀ ਕਬੱਡੀ ਪਾਉਣ ਦੇ ਲਈ ਅੰਕਿਤ ਕਹਿੰਦੇ ਡਾਟ ਪਿੰਡ ਵਾਲਾ ਤਿਆਰ ਬਰ ਤਿਆਰ ਹੈ। ਉਧਰਲੇ ਪਾਸੇ ਚਾਰ ਨੇ। ਪਹਿਲਾ ਜੱਫਾ ਇੱਕ ਹਜ਼ਾਰ ਦਾ ਲਾਉਣ ਨੂੰ ਫਿਰਦਾ, ਪਰ ਸਾਹਮਣੇ ਨੰਬਰ ਜਿਹੜਾ ਰੇਡਰ ਨੇ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਦਿੱਤਾ। ਚੋਟੀ ਦੇ ਮੇਲੇ ਦੇ ਚਰਚੇ ਛਿੜੇ ਹੋਏ ਨੇ। ਬਸਤੀਵਾਲ ਦੀ ਧਰਤੀ, ਹੁਸ਼ਿਆਰਪੁਰ ਜ਼ਿਲ੍ਹਾ, ਰਾਂਝਾ ਕਬੱਡੀ ਪਾ ਰਿਹਾ। ਚਾਰ ਖਿਡਾਰੀ ਤਿਆਰ ਬਰ ਤਿਆਰ ਨੇ, ਚਾਰਾਂ ਵਿੱਚੋਂ ਕਿਹੜਾ ਬੱਲੇ ਬੱਲੇ ਕਰਵਾਵੇਗਾ? ਇਧਰਲੇ ਪਾਸੇ ਆਓ ਸੰਦੀਪ ਗੁੱਜਰ ਟਰਾਈ ਕਰਦਾ।
ਇਹ ਸੰਦੀਪ ਮਾਲਪੁਰ ਸ਼ਹੀਦਾਂ ਦੀ ਧਰਤੀ ਨੂੰ ਬੜੀ ਵੱਡੀ ਦੇਣ, ਵੱਡੇ ਖਿਡਾਰੀ ਪੈਦਾ ਕੀਤੇ ਹੋਏ। ਅਗਲਾ ਮੈਚ ਛਿਆਲੀ ਕੇਜੀ ਦੀਆਂ ਟੀਮਾਂ ਮੈਦਾਨ ਦੇ ਵਿੱਚ ਆ ਜਾਣ। ਨੋਟ ਕਰੀ ਸਾਜੀ ਦੀਆਂ ਅਗਲੀਆਂ ਤਿੰਨ ਕਬੱਡੀਆਂ ਹਰਪ੍ਰੀਤ ਗਰੀਸ ਨੂੰ ਦੋ ਹਜ਼ਾਰ ਦੀਆਂ ਹੋਣਗੀਆਂ ਜਦੋਂ ਸਾਜੀ ਕਬੱਡੀਆਂ ਪਾਵੇਗਾ। ਗੱਲਾਂ ਸਿਰੇ ਲੱਗਣਗੀਆਂ। ਖਾਨ ਭੈਣੀ ਵਾਲਾ ਨਾਲ ਫਰਿਆਦ, ਇੱਕ ਵਾਰੀ ਚੈਨ ਟੁੱਟ ਗਈ ਏ, ਗੱਲਾਂ ਸਿਰੇ ਲੱਗੀਆਂ ਹੋਈਆਂ ਨੇ। ਔਰ ਕੌਣ ਜੱਫਾ ਲਾਵੇਗਾ? ਚਾਰੇ ਜਾਫੀ ਕਹਿੰਦੇ ਚੋਟੀ ਦੇ ਨੇ। ਆ ਖਾਨ ਭੈਣੀ ਵਾਲਾ, ਭੈਣੀ ਵਾਲਾ ਘਸੀਟਪੁਰੀਆ।
ਲਓ ਸਾਹਮਣੇ ਗੱਲਾਂ ਟਿਕਾਣੇ ਲੱਗੀਆਂ ਖੇਡ ਦੇ ਮੈਦਾਨ ਦੇ ਵਿੱਚ। ਹਾਲ ਵਾਲਾ ਪਹੁੰਚਿਆ ਹੋਇਆ, ਬਹੁਤ ਬਹੁਤ ਧੰਨਵਾਦ ਕਰਦੇ ਆ। ਬੱਬਰਾ ਕਹਿੰਦੇ ਠਿਕਰੀਵਾਲ ਦੀ ਧਰਤੀ ਦਾ ਰੇਡ ਪਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ। ਗੱਭਰੂ ਤਿਆਰ ਬਰ ਤਿਆਰ ਆ। ਉਧਰਲੇ ਪਾਸੇ ਚਾਰਾਂ ਵਿੱਚੋਂ ਕਿਹੜਾ ਬੱਲੇ ਬੱਲੇ ਕਰਵਾਵੇਗਾ?
ਬੱਲੇ ਬੱਲੇ ਕਰਾਵੇਗਾ, ਪਰ ਚੋਟੀ ਦਾ ਮੈਚ ਖੇਡਿਆ ਜਾ ਰਿਹਾ। ਵਾਰਸ ਕਬੱਡੀ ਪੇਜ ਤੋਂ ਸਾਡਾ ਗੁਰਪ੍ਰੀਤ ਨਵੀਂ ਲਵਾਣਾ ਫੇਰ ਚੂਚੀ ਵਾਲਾ, ਉਹਦਾ ਵੀ ਧੰਨਵਾਦ ਕਰਨਾ। ਕਬੱਡੀ ਦਾ ਬਹੁਤ ਵਧੀਆ ਬੁਲਾਰਾ ਵਿੱਚ ਬੋਲਾਂ ਫੇਰ ਚੂਚੀ ਪਿੰਡ ਦੇ ਨੌਜਵਾਨ ਦਾ ਗੁਰਪ੍ਰੀਤ ਨਵੀਂ ਲਵਾਣਾ ਫੇਰ ਚੂਚੀ ਵਾਲਾ, ਉਹ ਵੀ ਆਨੰਦ ਮਾਣ ਰਿਹਾ। ਉਹਦੀ ਚੜ੍ਹਦੀ ਕਲਾ ਲਈ ਸਾਰੇ ਕਬੱਡੀ ਜਗਤ ਅਰਦਾਸ ਕਰੀਏ। ਸੋਢੀ ਭਾਜੀ ਗੱਲਾਂ ਸਿਰੇ ਨੇ, ਬਹੁਤ ਵਧੀਆ ਬੁਲਾਰਾ ਵੀ ਏ ਹਰ ਕਹਿੰਦੇ ਵਾਰਸ ਕਬੱਡੀ ਪੇਜ ਵੀ ਚਲਾਉਂਦਾ ਹੈ, ਵੱਡੀ ਅਪਡੇਟ ਰੱਖਦਾ ਹੈ, ਪਰ ਪੁਆਇੰਟ ਰੇਡਰ ਦੇ ਖਾਤੇ ਜੁੜਦਾ ਹੈ। ਚੱਕ ਮਾਈਕ ਸਾਬਾ ਆ ਗਿਆ।
ਲਓ ਸਾਬਾ ਰੇਡ ਪਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ। ਕਹਿੰਦੇ ਦੇਖਾਂਗੇ ਓਮੀ ਸਾਡਾ ਭਰਾ ਜਿਹੜਾ ਵਧੀਆ ਸ਼ੇਰ ਲਿਖਦਾ, ਉਹਦੀ ਵੀ ਗੱਲ ਚੱਲਦੀ ਹੈ, ਪਰ ਸਾਬੇ ਨੇ ਕਹਿੰਦੇ ਇਧਰਲੇ ਪਾਸੇ ਕਬੱਡੀ ਪਾ ਦਿੱਤੀ ਹੈ। ਐਂਡ ਗੱਲਾਂ ਟਿਕਾਣੇ ਕਿ ਪੱਟਾਂ ਦੇ ਜ਼ੋਰ ਨਾਲ ਧਾਵੀ ਰੇਡ ਪਾ ਗਿਆ, ਹੰਦਿਆਂ ਤੇ ਆ ਕੇ ਜਾਫੀ ਰੇਡਰ ਨੂੰ ਢਾ ਗਿਆ। ਓਮੀ ਸੌ ਲੱਗੇ ਮੇਲੇ ਦਾ ਨਜ਼ਾਰਾ ਬੜਾ ਆ ਗਿਆ। ਲਓ ਸਾਹਮਣੇ ਰੇਡ ਪੈ ਰਹੀ ਹੈ ਖੇਡ ਦੇ ਮੈਦਾਨ ਦੇ ਵਿੱਚ ਦੇਖਾਂਗੇ। ਉਹ ਕਹਿੰਦੇ ਅੰਕਿਤ ਕਬੱਡੀ ਪਾ ਰਿਹਾ, ਮੇਲਾ ਚੋਟੀ ਦਾ ਚੱਲਦਾ। ਸਾਹਮਣੇ ਦੇਖਾਂਗੇ ਟਰਾਈ ਕਹਿੰਦੇ ਫਰਿਆਦ ਕਰਦਾ, ਫਰਿਆਦ ਕਰਦਾ।
ਲਾ ਇਧਰਲੇ ਪਾਸੇ ਫਰਿਆਦ ਅਲੀ ਦਾ ਵੀਰ ਸਾਜੀ ਦੀਆਂ ਤਿੰਨ ਕਬੱਡੀਆਂ ਘਸੀਟਪੁਰੀਆ ਨੋਟ ਕਰ ਲਾ। ਹਰਪ੍ਰੀਤ ਗਰੀਸ ਨੂੰ ਦੋ ਹਜ਼ਾਰ ਦੀਆਂ ਹੋਣਗੀਆਂ। ਦੀਪੂ ਪਹਿਲੀ ਪੈ ਗਈ ਦੋ ਹਜ਼ਾਰ ਦੀ, ਗੱਲਾਂ ਸਿਰੇ ਲੱਗਣ। ਲੈ ਵੀ ਵੀਰ ਕਰੀ ਵਾਲਿਆ ਨੋਟ ਰੱਖੀ ਮੇਰਾ ਵੀਰ ਹਜੂਰ। ਆ ਪਹਿਲੀ ਦੋ ਹਜ਼ਾਰ ਦੀ ਪੈਣ ਜਾ ਰਹੀ ਹੈ ਹਰਪ੍ਰੀਤ ਗਰੀਸ ਹਰਪ੍ਰੀਤ ਗਰੀਸ ਉੜਨਾ ਸੱਪ, ਉਹ ਘਸੀਟਪੁਰੀਆ ਮੈਕ ਚੱਕ ਲਾ।
ਏ ਬੱਲੇ ਬੱਲੇ ਬੱਲੇ, ਉੜਨਾ ਸੱਪ, ਉੜਨਾ ਸੱਪ, ਸਾਹਮਣੇ ਟੱਕਰ ਵੱਡੀ ਖੇਡ ਦੇ ਮੈਦਾਨ ਦੇ ਅੰਦਰ। ਆਓ ਕਹਿੰਦੇ ਟੱਕਰ ਰਿਸ਼ੂ ਨਾਲ ਹੋਈ ਹੈ। ਮੈਚ ਚੋਟੀ ਦਾ ਖੇਡਿਆ ਜਾ ਰਿਹਾ। ਖੇਡ ਮੈਦਾਨ ਦੇ ਅੰਦਰ ਕਹਿੰਦੇ ਗੱਲਾਂ ਐਨ ਟਿਕਾਣੇ ਲੱਗੀਆਂ ਨੇ। ਚੋਟੀ ਦਾ ਮੇਲਾ ਚੱਲਦਾ। ਅਗਲੀ ਰੇਡ ਪਾਉਣ ਲਈ ਪ੍ਰਦੁਮਨ ਕਹਿੰਦੇ ਫੇਰ ਤਿਆਰ ਬਰ ਤਿਆਰ ਹੈ। ਵੱਡਾ ਮੇਲਾ ਖੇਡਿਆ ਜਾ ਰਿਹਾ। ਖੇਡ ਮੈਦਾਨ ਦੇ ਵਿੱਚ ਕਬੱਡੀਆਂ ਪੈ ਰਹੀਆਂ ਨੇ। ਇਹ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ। ਅੱਜ ਦੇਖਦਾ ਜਮਾਨਾ ਸਾਰਾ ਖੜ ਖੜ ਕੇ, ਕੌਣ ਖਿੱਚੂ ਗਿੱਟੇ, ਕਿੰਨੇ ਪਾਉਣੀ ਹੈ ਕਬੱਡੀ ਅੱਜ।
ਮੁਕੇਰੀਆਂ ਦੀਆਂ ਟੀਮਾਂ ਨੇ, ਮੈਂ ਬੇਨਤੀ ਕਰਦਾ ਕਿ ਉਹ ਜ਼ਰੂਰ ਸੰਪਰਕ ਬਣਾ ਲੈਣ ਬਿਨਾਂ ਕਿਸੇ ਦੇਰੀ ਤੋਂ। ਉਧਰ ਯਾਰ ਕਬੱਡੀ ਕਲੱਬ ਸ਼ਕਰਪੁਰ ਦੀ ਟੀਮ ਨੂੰ ਕਹਿੰਦੇ ਮੋਹਨ ਸਰਪੰਚ ਨੇ ਵੱਡੀ ਸਪੋਰਟ ਕਰਦੇ, ਐਸਪੀ ਹੋ ਰਹੀ ਹੈ ਵੀ। ਪਰ ਇਧਰਲੇ ਪਾਸੇ ਵਾਹ ਲਾਲੀ, ਲਾਲੀ ਭੱਜ ਤੁਰਿਆ ਤੇ ਨੰਬਰ ਰੇਡਰ ਦੇ ਖਾਤੇ ਜੁੜਦਾ ਹੋਇਆ। ਬੜਾ ਚੋਟੀ ਦਾ ਮੈਚ ਖੇਡਿਆ ਜਾ ਰਿਹਾ। ਬੱਬੂ ਚੱਕ ਲੈ ਮਾਈਕ।
ਲਓ ਸਾਹਮਣੇ ਰੇਡ ਪੈ ਰਹੀ ਹੈ, ਰੇਡ ਪੈ ਰਹੀ ਹੈ। ਗੱਲ ਕਬੱਡੀ ਦੀ ਚੱਲਦੀ ਹੈ ਕਿ ਚੜ ਚੜ ਰੇਡਾਂ ਉਮੀ ਪਾਉਣ ਗੱਭਰੂ, ਟੱਚ ਵੱਡੇ ਵੱਡੇ ਜਾਫੀਆਂ ਨੂੰ ਲਗਾਉਣ ਗੱਭਰੂ, ਅੱਡੀ ਚੋਟੀ ਵਾਲਾ ਲੱਗੇ ਫਿਰ ਜ਼ੋਰ ਮਿੱਤਰੋ। ਕਬੱਡੀ ਵਰਗੀ ਨਾ ਹੋਰ ਕੋਈ ਖੇਡ ਮਿੱਤਰੋ, ਕਬੱਡੀ ਵਰਗੀ ਨਾ ਹੋਰ ਕੋਈ ਖੇਡ ਮਿੱਤਰੋ। ਮੇਲਾ ਚੋਟੀ ਦਾ ਚੱਲਦਾ। ਇਧਰਲੇ ਪਾਸੇ ਰੇਡ ਕਹਿੰਦੇ ਐਨ ਮੁੰਡੇ ਨੇ ਸਿਰਾ ਕਰਾਤਾ। ਅੰਕੁਰ ਕਹਿੰਦੇ ਕਬੱਡੀ ਪਾ ਰਿਹਾ।
ਮਲੂਕ ਫਰਿਆਦ ਦਾ ਵੀਰ ਰਾਂਝਾ ਮਸਤੀਵਾਲ ਦੀ ਧਰਤੀ ਦਾ ਫੇਰ ਕਬੱਡੀ ਪਾਉਣ ਲੱਗ ਚੁੱਕਿਆ। ਜੈ ਬਾਬਾ ਦਿਆਲੂ ਦੀ ਸਪੋਰਟ ਕਲੱਬ ਰੈਲੀ ਦੀ ਟੀਮ ਤੇ ਸਿੰਬੋ ਚੱਕ ਬੀ ਦੀ ਟੀਮ ਸ਼ਹੀਦ ਬਾਬਾ ਦੀਪ ਸਿੰਘ ਦੇ ਨਾਂ ਦੇ ਉੱਤੇ ਵੱਡਾ ਮੇਲਾ ਕਰਵਾਇਆ ਜਾ ਰਿਹਾ। ਆ ਮੈਚ ਤੋਂ ਬਾਅਦ ਜਰਨੈਲ ਹਰੀ ਸਿੰਘ ਨਲੂਆ ਸਪੋਰਟ ਕਲੱਬ ਢਾਡੇਵਾਲ ਦੀ ਪ੍ਰਬੰਧਕ ਕਮੇਟੀ ਵੱਲੋਂ ਵੀ ਕਮੇਟੀ ਨੂੰ ਵੱਡੇ ਮਾਣ ਤੇ ਸਨਮਾਨ ਕੀਤੇ ਜਾਣਗੇ। ਪਰ ਰਾਂਝਾ ਭੱਜ ਤੁਰਿਆ।
ਤੇ ਮੈਦਾਨ ਦੇ ਵਿੱਚ ਕਬੱਡੀ ਪੈ ਰਹੀ ਹੈ। ਬੇਲਾ ਚੋਟੀ ਦਾ ਖੇਡਿਆ ਜਾ ਰਿਹਾ। ਅੰਕਿਤ ਕਹਿੰਦੇ ਡਾਂਡ ਵਾਲਾ ਕਬੱਡੀ ਪਾ ਰਿਹਾ, ਹਰਿਆਣੇ ਦਾ ਸ਼ੋਰਾ। ਦੂਜੇ ਪਾਸੇ ਦੇਖਾਂਗੇ ਕਹਿੰਦੇ ਚਾਰ ਖਿਡਾਰੀ ਨੇ ਮੇਰੇ ਮਿੱਤਰੋ। ਹੁਣ ਚਾਰਾਂ ਦੇ ਵਿੱਚ ਫਰਿਆਦ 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 ਅਲੀ ਟਰਾਈ ਕਰਦਾ। ਵੱਡੇ ਮੇਲੇ ਦੇ ਵੱਡੇ ਚਰਚੇ ਨੇ। ਨੰਬਰ ਕਹਿੰਦੇ ਐਨ ਜਿਨ੍ਹਾਂ ਦੀ ਟੀਮ ਖੇਡਦੀ ਆ, ਰਾਂਝੇ ਦੀ ਕਬੱਡੀ ਆ। ਇੱਕ ਵਾਰੀ ਜੱਫਾ ਲਾਉਣਾ, ਰਾਂਝਾ ਫੜਨਾ ਪੈਣਾ। ਓਏ ਆਇਆ ਸਵਾਦ ਤੇ ਇੱਕ ਲਲਕਾਰਾ, ਦੁਨੀਆ ਨੱਚ ਵੀ ਡਿੰਪਲਾ। ਭੰਗੜੇ ਪੈ ਗਏ, ਭੰਗੜੇ ਪੈ ਗਏ।
ਉਹਨੂੰ ਸਰਪੰਚ ਵੀ ਆ ਗਿਆ, ਕਮਲ ਵੀ ਆ ਗਿਆ, ਆਹ ਦੋ ਫਰਵਰੀ ਵਾਲੇ ਵੀ ਆ ਗਏ ਨੇ। ਆ ਜਾਓ ਸਾਰੇ ਘੁੰਮ ਪਾ ਕੇ, ਗੱਲਾਂ ਸਿਰੇ ਲੱਗਣਗੀਆਂ। ਦੋ ਲੱਖ, ਡੇਢ ਲੱਖ ਤੇ
ਬੈਸਟਾਂ ਨੂੰ ਦੇਸ ਫਰਿਆਦ
ਫਰਿਆਦ ਫਰਿਆਦ।
ਓਏ ਆਇਆ ਸਵਾਦ, ਭੀਪਣੇ 'ਚ ਜਵਾਨੀ ਫਸੀ ਟੀਕੂ ਸਰਪੰਚਾ। ਹੁਣ ਮੈਨੂੰ ਲੱਗਦਾ ਕੰਮ ਡੇਢ ਤੇ ਚਲਿਆ ਗਿਆ, ਡੇਢ ਕ ਨੰਬਰਾਂ ਦਾ ਫਰਕ ਪੈ ਗਿਆ। ਸ਼ਹਿਜ਼ਾਦ ਦੀ ਸ਼ਹਿਜ਼ਾਦਾ ਕਬੱਡੀ ਪਾ ਰਿਹਾ।
ਲਓ ਸ਼ਾਹ ਜੀ, ਉੱਡਣਾ ਸੱਪ ਕਬੱਡੀ ਪਾ ਰਿਹਾ, ਮੈਚ ਫਸ ਚੁੱਕਿਆ, ਦੂਸਰਾ ਸੈਮੀ ਫਾਈਨਲ ਖੇਡਿਆ ਜਾ ਰਿਹਾ ਮਾਛੀਵਾੜਾ ਸਾਹਿਬ, ਪਰ ਉੱਡਣਾ ਸੱਪ ਉਂਗਲੀ ਖੜੀ ਕਰਦਾ, ਪੁਆਇੰਟ ਰੇਡਰ ਦੇ ਖਾਤੇ ਜੁੜਦਾ ਹੋਇਆ। ਯੂਰ ਮਲੂਕ ਨੂੰ ਕਹਿ ਗੱਲਾਂ ਸਿਰੇ ਫਰਿਆਦ ਖੜਾ, ਨਾਲ ਖਾਨ ਭੈਣੀ ਵਾਲਾ ਖੜਾ, ਨਾਲ ਇੰਦਰਜੀਤ ਖੜਾ ਤੇ ਨਾਲ ਸ਼ੱਕਰਪੁਰੀਆ ਕਾਕਾ ਖੜਾ ਆ। ਯਾਰ ਕਬੱਡੀ ਕਲੱਬ ਸ਼ੱਕਰਪੁਰ ਦੀ ਟੀਮ, ਦਲਵਿੰਦਰ ਸਿੰਘ ਪਟਵਾਰੀ ਸਾਹਿਬ ਦੀ ਟੀਮ ਖੇਡਦੀ ਖੇਡ ਮੈਦਾਨ ਦੇ ਵਿੱਚ।
ਵਾਹ ਵਾਕਈ ਵਾਕਈ ਕਹਿੰਦੇ ਇੱਧਰ ਪ੍ਰਦੁਮਨ ਪ੍ਰਦੁਮਨ ਬੱਲੇ ਬੱਲੇ ਕਰਵਾ ਗਿਆ। ਵੀਰੇ ਸ਼ੱਕਰਪੁਰ ਦੀ ਟੀਮ ਨੂੰ ਬੇਨਤੀ, ਟੋਨੀ ਭਾਜੀ ਬੰਦੇ ਪਿੱਛੇ ਪਿੱਛੇ ਕਰਾ ਦਿਓ ਥੋੜਾ ਯਾਰ ਪਲੀਜ਼। ਟੋਨੀ ਵੀਰੇ, ਮਲੂਕ ਵੀਰੇ, ਜਰੂਰ ਧਿਆਨ ਰੱਖੀਏ ਆਪਾਂ। ਮੈਚ ਚੋਟੀ ਦਾ, ਇੱਧਰ ਦੋ ਦੋ ਪੌਣੀਆਂ ਪੈ ਗਈਆਂ ਕਿ ਮਸਲਾ ਜਿੱਤ ਦਾ ਬਣ ਗਿਆ। ਸ਼ਾਜੀ ਜੋੜ ਜੋੜ ਕੇ ਪਾ ਦੇ, ਓਏ ਮਸਲਾ ਜਿੱਤ ਦਾ ਬਣ ਗਿਆ। ਇਧਰਲੇ ਪਾਸੇ
ਏ ਸਾ ਗੱਲਾਂ ਬਿੰਦਰ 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 ਬਿੰਦਰ, ਮੇਲਾ ਮੇਲਾ
ਬਿੰਦਰ ਬਿੰਦਰ ਦਿਉਰਾ, ਬਿੰਦਰ ਦਿਉਰਾ, ਸ਼ਾਜੀ ਹੇ ਓ ਹੋ ਗਿਆ ਕੀ ਮਿੱਤਰਾ, ਵੱਜਦੇ ਸੀ ਲਲਕਾਰੇ।
ਤੇ ਵਾਹ ਵਾਹ ਵਾਹ, ਇਹ ਮਾਛੀਵਾੜਾ ਵਾਲਾ ਕੁਝ ਵੱਖਰਾ ਹੀ ਕਰ ਗਿਆ, ਲਾਲਪੁਰੀਆ ਕੁਝ ਵੱਖਰਾ ਹੀ ਕਰ ਗਿਆ। ਆਹ ਮੇਲਾ ਬਣ ਗਿਆ ਸਿੱਬੋ ਜਗਿਓ, ਉਲਟ ਫੇਰ ਹੋ ਗਏ, ਉਲਟ ਫੇਰ ਹੋ ਗਏ ਨੇ। ਟੋਨੀ ਕੋ ਸਾਹਿਬ ਗੱਲਾਂ ਸਿਰੇ ਲਾ ਗਿਆ, ਗੱਲਾਂ ਵੱਡੀਆਂ ਟਿਕਾਣੇ ਲਾ ਗਿਆ ਇੰਦਰਜੀਤ।
ਇੰਦਰਜੀਤ ਤੇ ਆ ਕਹਿੰਦੇ ਅੰਕਿਤ ਡਾਂਡ ਵਾਲਾ ਬੱਲੇ ਬੱਲੇ ਕਰਵਾ ਗਿਆ। ਮੈਚ ਫਸ ਗਿਆ, ਰਾਂਝਾ ਆ ਗਿਆ, ਰਾਂਝਾ ਆ ਗਿਆ। ਮੈਂ ਪਹਿਲਾਂ ਹੀ ਦੱਸਿਆ ਇਹ ਟੋਨੀ ਕੋਚ ਦੇ ਚੰਡੇ ਹੋਏ ਨੇ, ਇਹ ਕੁਝ ਕਰਨਗੇ ਕਿ ਚੰਗੇ ਉਸਤਾਦ ਦੇ ਚੰਡੇ ਡਿੰਪਲਾ ਸੌਖੇ ਢੈਂਦੇ ਨਾ।
ਇਹ ਟੋਨੀ ਕੋਚ ਹਾਏ,
ਸਿੰਘ ਸ਼ੇਰ ਤੇ ਬਾਜ ਕਦੇ ਗੁਲਾਮੀ ਸਹਿੰਦੇ ਨਾ। ਇਧਰਲੇ ਪਾਸੇ ਅਗਲੀ ਕਬੱਡੀ ਪਾਉਣ ਦੇ ਲਈ ਕਹਿੰਦੇ ਅੰਕੁਸ਼ ਆ ਗਿਆ। ਉਹ ਚਾਰਾਂ ਵਿੱਚੋਂ ਕਿਹੜਾ ਬੱਲੇ ਬੱਲੇ ਕਰਵਾਵੇਗਾ?
ਇਹ ਯਾਰ ਕਬੱਡੀ ਕਲੱਬ ਸ਼ੱਕਰਪੁਰ ਦੀ ਵੱਡੀ ਟੀਮ ਖੇਡਦੀ ਏ। ਇੱਕ ਪਾਸੇ ਗੁਰੂ ਗੋਬਿੰਦ ਸਿੰਘ ਕਬੱਡੀ ਮਾਛੀਵਾੜਾ। ਫਰਿਆਦ ਕਹਿ ਕਾਕੇ ਨੂੰ, ਕਹਿ ਇੰਦਰਜੀਤ ਨੂੰ, ਕਹਿ ਖਾਨ ਭੈਣੀ ਵਾਲੇ ਨੂੰ, ਸੈਮੀ ਫਾਈਨਲ ਖੇਡਿਆ ਜਾ ਰਿਹਾ। ਟਾਂਡਾ ਰਾਮ ਸਾਈ ਵਾਲੇ ਵੀ ਵੇਖਦੇ ਨੇ ਤੇ ਸ਼ੱਕਰਪੁਰ ਦੀ ਟੀਮ ਖੇਡਦੀ ਏ। ਏ ਵਾਹ ਵਾਹ,
ਓਏ ਕੀ ਹਾਲ ਚਾਲ ਸ਼ਿਬੋ ਚੱਕ ਵਾਲਿਓ?
ਕੀ ਬਾਤ ਹੈ।
ਓ ਦੁਨੀਆ ਖੁਸ਼ ਡਿੰਪਲਾ ਸ਼ਹਿਜ਼ਾਦ ਅਲੀ ਇਧਰਲੇ ਪਾਸੇ, ਇਧਰਲੇ ਪਾਸੇ।
ਪਰ ਉੱਡਣਾ ਸੱਪ, ਉੱਡਣਾ ਸੱਪ ਭੱਜ ਤੁਰਿਆ, ਮੈਚ ਫਸ ਗਿਆ, ਹੁਣ ਜਾਫੀਆਂ ਦੇ ਮੈਚ ਖੜ ਗਿਆ। ਆਓ ਸ਼ਹਿਜ਼ਾਦ ਵੇਖਦਾ ਐ ਮੈਚ ਨੇ ਦੁੱਖ ਤੋੜ ਦਿੱਤੇ ਨੇ। ਟੋਨੀ ਕੁਰਸੀ ਤੇ ਬਹਿ ਕੇ ਮੈਨੂੰ ਪਹਿਲਾਂ ਹੀ ਕਹਿ ਗਿਆ ਸੀ ਕਿ ਮੈਚ ਕਾਹਦਾ ਹੋਵੇਗਾ, ਅੜੇ ਗੱਡੇ ਨਿਕਲਣਗੇ ਗੱਲਾਂ ਸਿਰੇ ਨੇ। ਮਾਛੀਵਾੜਾ ਸਾਹਿਬ ਦੀ ਟੀਮ ਹਰ ਸਾਲ ਹੀ ਕੁਝ ਵੱਖਰਾ ਕਰਦੀ ਏ। ਕਸੀੜਪੁਰੀਆ ਚੱਕ ਲਾ ਮਾਈਕ।
ਪ੍ਰਦੁਮਨ ਕਬੱਡੀ ਪਾ ਰਿਹਾ, ਪ੍ਰਦੁਮਨ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ। ਕਹਿੰਦੇ ਹੁਣ ਚਾਰਾਂ ਵਿੱਚੋਂ ਕਿਹੜਾ ਬੱਲੇ ਬੱਲੇ ਕਰਵਾ ਦੇਗਾ, ਖਾਨ ਤੇ ਕਾਕਾ? ਪਰ ਸਾਹਮਣੇ ਦੇਖਾਂਗੇ ਹੋ ਡਬਲ ਟੱਚ ਦੀ ਅਪੀਲ ਤੇ ਨੰਬਰ ਜਿਹੜਾ ਰੈਫਰੀ ਨੇ ਰੇਡਰ ਨੂੰ ਦੇ ਦਿੱਤਾ, ਰੈਫਰੀ ਨੇ ਰੇਡਰ ਨੂੰ ਦੇ ਦਿੱਤਾ।
ਵਾਹ, ਸੋਢੀ ਸਾਹਿਬ ਤੇ ਧਾਮੀ ਸਾਹਿਬ ਨੂੰ ਪਤਾ ਮੈਚ ਪੂਰਾ ਅੜਿਆ ਹੋਇਆ, ਜ਼ਿੰਮੇਵਾਰੀਆਂ ਵੱਡੀਆਂ।
ਭੰਗੜੇ ਪੈਣਗੇ, ਲੋਕ ਨਜ਼ਾਰੇ ਰਹਿਣਗੇ ਜੇ ਜੱਫਾ ਲੱਗ ਗਿਆ ਤੇ ਗੱਲਾਂ ਟਿਕਾਣੇ। ਏ ਬੱਲੇ ਬੱਲੇ ਰਾਂਝਾ ਰਾਂਝਾ ਰਾਂਝਾ, ਏ ਬੱਲੇ ਬੱਲੇ ਰਾਂਝਾ ਰਾਂਝਾ ਰਾਂਝਾ।
ਏ ਇੱਥੇ ਰੱਖ, ਨੰਬਰ ਜਿਹੜਾ ਰੇਡਰ ਦੇ ਖਾਤੇ ਜੁੜ ਗਿਆ। ਕਬੱਡੀ ਜੰਕਸ਼ਨ ਦਾ ਬਹੁਤ ਬਹੁਤ ਧੰਨਵਾਦ। ਗੱਲਾਂ ਵੱਡੀਆਂ ਸ਼੍ਰੀ ਮੰਗਲਾ ਆ ਮੈਚ ਦੇ ਕਹਿੰਦੇ ਗੁਰਮੀਤ ਤੇ ਮਨਪ੍ਰੀਤ ਦੁੱਖ ਤੋੜ ਦਿੱਤੇ ਨੇ, ਗੱਲਾਂ ਸਿਰੇ ਲੱਗੇ ਹੋਏ ਨੇ।
ਆਓ ਸਾਹਮਣੇ ਕਹਿੰਦੇ ਅੰਕਿਤ ਡਾਂਡ ਪਿੰਡ ਵਾਲਾ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ। ਡਿੰਪਲਾ ਮੈਚ ਫਸ ਗਿਆ। ਬਿੱਲਾ ਵੀ ਕਹਿੰਦੇ ਲਾਈਵ ਜੁੜਿਆ ਆਪਣੇ ਸੱਜਣਾ ਮਿੱਤਰਾਂ ਨਾਲ, ਕਹਿੰਦਾ ਅਗਲੇ ਸਾਲ ਇੱਕ ਲੱਖ ਦਵਾਂਗੇ। ਰੇਡ ਭੈਰੀ ਖਾਨ, ਜੱਫੇ ਲਾਉਣੇ ਪੈਣੇ ਆ, ਜੇ ਉੱਨੀ ਇੱਕੀ ਹੋ ਗਈ ਤੇ ਔਖਾ ਹੋ ਜਾਣਾ। ਇਧਰ ਖਾਨ ਨੇ ਟਰਾਈ ਕੀਤੀ ਆ।
ਇਹ ਖਾਨ ਖਾਨ ਇੱਕ ਇੱਕ ਕਬੱਡੀ ਦਾ ਇਸ਼ਾਰਾ ਚੁੱਕਿਆ।
ਨੰਬਰ ਰੇਡਰ ਦਾ। ਮਾਰ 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 ਦਈਏ।
ਲਓ ਸਾਜੀ ਸਾਜੀ ਫੇਰ ਕਬੱਡੀ ਪਾਉਣ ਲਈ ਆ ਗਿਆ।
ਕਬੱਡੀਆਂ ਪੈਣਗੀਆਂ।
ਕਬੱਡੀ ਦਾ ਉੜਨਾ ਸਭ ਕਬੱਡੀ ਪਾ ਰਿਹਾ, ਫਕੀਰ ਸੈਨ ਦਾ ਪੁੱਤਰ ਕਬੱਡੀ ਪਾ ਰਿਹਾ। ਜ਼ਿਲ੍ਹੇ ਜਲੰਧਰ ਦਾ ਕਹਿੰਦੇ ਸ਼ਕਰਪੁਰ ਪਿੰਡ ਦੁਨੀਆ ਭਰ ਦੇ ਵਿੱਚ ਪ੍ਰਸਿੱਧ ਕਰ ਦਿੱਤਾ। ਪਰ ਇਧਰਲੇ ਪਾਸੇ ਲਾਡਪੁਰੀਆ ਵੀ ਵੇਖਦਾ ਨਿਊਜ਼ੀਲੈਂਡ ਵਾਲੀ ਇਹਦੇ ਇਹਦੇ ਉਹ ਕਹਿੰਦੇ ਜੈਕਟ ਪਾਈ ਹੋਈ ਹੈ। ਇਹ ਐਸਪੀ ਲਾਹੌਰੀਏ ਦਾ ਧੰਨਵਾਦ ਕਰ ਜਿਹਨੇ ਨਿਊਜ਼ੀਲੈਂਡ ਦਿਖਾਇਆ। ਕ੍ਰਿਸ ਲਾਹੌਰੀਆ, ਵਿੱਕੀ ਲਾਹੌਰੀਆ, ਉਹਨਾਂ ਭਰਾਵਾਂ ਦਾ ਧੰਨਵਾਦ। ਮੋਨੂ ਸਰਪੰਚ ਬੈਠਾ, ਕਹਿੰਦਾ ਸੰਗਤ ਨੂੰ ਸੱਦੇ ਲਾ ਦਿਓ ਕਿ ਤੁਹਾਡੇ ਇਲਾਕੇ ਦਾ ਆਪਣਾ ਮੇਲਾ ਦੋ ਫਰਵਰੀ ਨੂੰ ਸਾਰਿਆਂ ਨੇ ਪੁੱਜਣਾ। ਮੈਚ
ਮੈਂ ਇਸ ਬਾਬਤ ਮੈਂ ਪਹਿਲਾਂ ਹੀ ਦੱਸਿਆ।